ਤਾਂ ਇਹ ਲੱਗਦਾ ਵੀ ਕਿਸਮਤ ਦੇ ਵਿੱਚ ਹੈ ਨਹੀਂ ਸੁੱਖ, ਹੈ ਨਹੀਂ। ਬੰਦੇ ਬੰਦੇ ਦਾ ਚਲੋ ਹੁੰਦਾ ਸਭ ਨੂੰ, ਇੱਕ ਬੇਟਾ ਚਲੋ ਵਧੀਆ, ਪਰ ਨਹੀਂ, ਮੇਰੀ ਤਾਂ ਲਾਈਫ ਖਰਾਬ ਆ, ਮੇਰੀ ਤਾਂ ਜ਼ਿੰਦਗੀ ਬਹੁਤ ਖਰਾਬ ਹੋ ਗਈ। ਇਸ਼ਕ ਉਸ਼ਕ ਤਾਂ ਕੁਛ ਨਹੀਂ ਹੈਗਾ, ਬੇਕਾਰ ਚੀਜ਼ ਆ। ਬੰਦੇ ਨੂੰ ਪਤਾ ਕੀ ਗੱਲ ਆ, ਬਰਬਾਦ ਕਰਨ ਵਾਲੀ ਚੀਜ਼ ਕਰ ਦਿੰਦਾ। ਤਿੰਨ ਚਾਰ ਸਾਲ ਹੋ ਗਏ ਸੀ ਮੇਰੀ ਮਤਲਬ ਮੈਰਿਜ ਹੋਈ ਨੂੰ, ਦੋ ਤਿੰਨ ਸਾਲ ਮੈਂ ਉੱਥੇ ਰਹੀ ਹਾਂ।
ਹੂੰ
ਸਾਡੀ ਤਾਂ ਬਦਦੁਆ ਬਹੁਤ ਭੈੜੀ ਹੈਗੀ, ਤੁਹਾਨੂੰ ਮੈਂ ਸਹੀ ਦੱਸਾਂ, ਅਸੀਂ ਤਾਂ ਕਿਸੇ ਨੂੰ ਡਰਦੇ ਦਿੰਦੇ ਹੀ ਨਹੀਂਗੇ। ਮੰਮੀ ਕੰਮ ਕਰਦੇ ਸੀਗੇ, ਜਿੱਦਾਂ ਪਤਾ ਹੀ ਹੈ ਸਾਰਿਆਂ ਨੂੰ ਪਤਾ ਹੈਗਾ ਵੀ ਹਨਾ, ਕਾਫੀ ਲੋਕਾਂ ਦੇ ਘਰਾਂ ਦੇ ਵਿੱਚ, ਜਿੱਦਾਂ ਕਿ ਆਪਣੇ ਬਾਦਲ ਸਾਹਿਬ ਕੇ ਘਰੇ ਕੰਮ ਕਰਦੇ ਸੀ ਜਾਂ ਗੁਰਦੁਆਰੇ ਦੇ ਵਿੱਚ।
ਹੂੰ ਹੂੰ
ਸਾਡੇ ਕਈ ਰਿਸ਼ਤੇਦਾਰ ਇੱਦਾਂ ਦੇ ਆ ਕਿ ਬੇਭਾਗਾ ਮਾਵਾਂ ਗੀਆਂ, ਬੇਭਾਗਾ ਭੈਣਾਂ ਗੀਆਂ, ਵੀ ਜਿਹੜੀਆਂ ਨੇ ਖੁਸ਼ੀ ਨਹੀਂ ਮਨਾ ਸਕੀਆਂ ਆਪਦੇ ਭਰਾ ਦੀ।
ਅੱਛਾ, ਫਿਰ ਅਫਸਾਨਾ ਦਾ ਨਾਮ ਬਹੁਤ ਵੱਡਾ ਹੈਗਾ, ਬਹੁਤ ਸਾਰੇ ਲੋਕ ਅਫਸਾਨਾ ਦੇ ਰੰਗ ਨੂੰ ਵੀ ਕ੍ਰਿਟੀਸਾਈਜ਼ ਕਰਦੇ ਆ। ਤੁਸੀਂ ਦੇਖੀਆਂ ਹੋਣੀਆਂ ਇੱਕ ਫੋਟੋ, ਇੱਕ ਪਾਸੇ ਪੁਰਾਣੀ ਫੋਟੋ, ਇੱਕ ਪਾਸੇ ਨਵੀਂ।
ਹਾਂਜੀ,
ਲੱਗਦਾ ਵੀ ਲੋਕ ਐ ਰੰਗ ਜਾਂ ਕਿਉਂ ਪਰਖਣ ਲੱਗ ਪੈਂਦੇ ਆ, ਬੰਦੇ ਦੀ ਮਿਹਨਤ ਨਹੀਂ ਦੇਖਦੇ।
ਮੈਂ ਤੁਹਾਨੂੰ ਦੱਸ ਵੀ ਮਤਲਬ ਸਾਡੇ ਪਰਿਵਾਰ ਨੂੰ ਮਤਲਬ ਮੰਨਦੇ ਆ, ਮੇਰੇ ਦਾਦੇ ਦੀ ਕਰਕੇ ਬਹੁਤ ਸਾਡੀ ਬੱਲੇ ਬੱਲੇ, ਸਾਨੂੰ ਬਾਦਲ ਸਰਕਾਰ ਕਹਿੰਦੇ ਹੁੰਦੇ ਸੀਗੇ ਰਿਸ਼ਤੇਦਾਰਾਂ ਦੇ ਵਿੱਚ। ਛੋਟੀ ਅਫਸਾਨਾ ਹੋਈ, ਚਲੋ ਰੋਂਦਾ ਹੀ ਹੈ, ਚਲੋ ਮੁੰਡਾ ਹੋ ਜਾਂਦਾ, ਚਾਰ ਕੁੜੀਆਂ ਹੋ ਗਈਆਂ।
ਮੋਟਰਾਂ ਤੇ ਫਿਰਦੇ ਹੋ, ਉੱਥੇ ਨੱਚੀ ਜਾਂਦੇ ਹੋ, ਤੁਸੀਂ ਝੋਨਾ ਲਾਈ ਜਾਂਦੇ ਹੋ, ਤਾਂ ਲੋਕਾਂ ਨੂੰ ਇਹ ਚੀਜ਼ਾਂ ਹਾਜ਼ਮ ਨਹੀਂ ਆਉਂਦੀਆਂ। ਸੁਪਰਸਟਾਰਾਂ ਦੀ ਭੈਣ ਆ ਤਾਂ ਉਹਦੀ ਵੀ ਆਪਣੀ ਇੱਕ ਲਾਈਫ ਹੋਣੀ ਚਾਹੀਦੀ ਆ, ਉਹਨੂੰ ਝੋਨਾ ਲਾਉਣ ਦੀ ਕੀ ਲੋੜ ਆ, ਉਹਨੂੰ ਸਿਰ ਤੇ ਪਰਨਾ ਜਾਂ ਬੰਨ੍ਹ ਕੇ ਤੇ ਖੇਤਾਂ ਜਾਣ ਦੀ ਕੀ ਲੋੜ ਆ। ਸਾਰੇ ਲੋਕ ਤੁਹਾਨੂੰ ਟਰੋਲ ਕਰਦੇ ਆ ਵੀ ਕੱਪੜਿਆਂ ਨੂੰ ਲੈ ਕੇ ਕਰੀ ਜਾਂਦਾ, ਕੋਈ ਤੁਹਾਡੇ ਸਟਾਈਲ ਨੂੰ ਲੈ ਕੇ ਕਰੀ ਜਾਂਦਾ, ਤੁਹਾਨੂੰ ਪ੍ਰਭਾਵ ਪਾਉਂਦੀ ਆ? ਤੁਸੀਂ ਟੈਨਸ਼ਨ ਜੀ ਲੈਂਦੇ ਹੋ ਵੀ ਮੈਨੂੰ ਕਿਸੇ ਨੇ ਨੈਗੇਟਿਵ ਕਮੈਂਟ ਕਰਤਾ ਕਿ ਮਸਤ ਵੀ Afsana Khan ਮੂਸੇ ਵਾਲੇ ਕਰਕੇ ਹਿੱਟ ਹੋਈ ਹੈ, ਮੰਨਦੇ ਹੋ ਤੁਸੀਂ? ਹੁਣ Afsana Khan ਤੇ ਮੂਸੇ ਵਾਲਾ ਪਰਿਵਾਰ ਦੀ ਨਹੀਂ ਬਣਦੀ। ਬਹੁਤ ਸਾਰੇ ਲੋਕ ਇਹ ਗੱਲਾਂ ਸੋਸ਼ਲ ਮੀਡੀਆ ਤੇ ਅਸੀਂ ਅਕਸਰ ਸੁਣਦੇ ਹਾਂ ਵੀ Afsana Khan ਉੱਥੇ ਜਾਂਦੀ ਆ ਤਾਂ ਉਹਨੂੰ ਪਰਿਵਾਰ ਉਵੇਂ ਨਹੀਂ ਮਿਲਦਾ।
ਉਹਨਾਂ ਨਾਲ ਚਲੋ ਜੇ ਜਾਂਦੇ ਆ ਉੱਥੇ ਇਹ ਸਿਸਟਮ ਹੁੰਦਾ, ਅਗਲਾ ਕਹਿੰਦਾ ਪਤਾ ਨਹੀਂ ਵੀ ਫੇਮ ਲਈ ਦੁਬਾਰਾ ਆਉਂਦਾ ਜਾਂ ਕੁਛ ਵੀ ਆਉਂਦਾ ਹਨਾ। ਕਈ ਗੱਲਾਂ ਇਦਾਂ ਦੀਆਂ ਹੋਈਆਂ, ਮੁੱਦਾ ਹੀ ਅਗਲਾ ਉਹਦੇ ਤੇ ਠੋਕਣ ਲੱਗ ਗਿਆ ਸੀ। ਉਹ ਕਹਿੰਦੀ ਵੀ ਮੈਂ ਇੰਨਾ ਨਹੀਂ ਬਈ ਵਿਚਰ ਸਕਦੀ ਕਿਉਂਕਿ ਮੈਂ ਕੁੜੀ ਆ ਹਨਾ, ਕਹਿੰਦੀ ਜੇ ਮੈਂ ਜ਼ਿਆਦਾ ਉੱਥੇ ਸ਼ੋਅ ਕਰੂੰਗੀ ਨਾ ਕੋਈ ਪੰਗਾ ਪਿਆ ਹੀ ਰਹਿੰਦਾ।
ਹੂੰ
ਅਗਲਾ ਕਹਿੰਦਾ ਹੁੰਦਾ ਇਹ Afsana Khan ਚੱਕ ਲੈਂਦਾ ਪਹਿਲੇ। ਜਦੋਂ ਉਹਨਾਂ ਦਾ ਬੇਟਾ ਹੋਇਆ, ਕੜਾ ਚਾਂਦੀ ਦਾ ਤੇ ਚੈਨੀ ਵਗੈਰਾ ਦੇ ਕੇ ਆਏ ਆ, ਪਰ ਉਹ ਸ਼ੋਅ ਨਹੀਂ ਕਰਦੀ।
ਹੂੰ ਪਰ ਸੋਸ਼ਲ
ਪਹਿਲਾਂ ਵੀ ਮੇਰਾ ਨਾਂ ਜੋੜਿਆ ਗਿਆ, ਬਹੁਤ ਕੁਛ ਹੋ ਗਿਆ ਹਨਾ। ਬਾਬੇ ਸੁਰਿੰਦਰ ਸਾਈਂ ਦਾ ਸੀਗਾ, ਚਲੋ ਆਪਾਂ ਜਾਂਦੇ ਆ, ਸ਼ੁਰੂ ਤੋਂ ਹੀ ਜਾਂਦੇ, ਚਾਰ ਪੰਜ ਦਸ ਕੁ ਜਣਿਆਂ ਦਾ ਇਕੱਠ ਹੁੰਦਾ ਸੀ ਜਦੋਂ ਅਲੀ ਬ੍ਰਦਰ ਹਰੇ, ਅਫਸਾਨਾ ਹਰੇ, ਅਸੀਂ ਜਾਂਦੇ ਹੁੰਦੇ ਸੀਗੇ। ਪਰ ਜਦੋਂ ਹੁਣ ਆ ਪਿੱਛੇ ਜਿਹੇ ਰੌਲਾ ਪਿਆ ਤੇ ਲੋਕਾਂ ਨੇ ਪਤਾ ਨਹੀਂ ਇਹ ਚੀਜ਼ ਚੱਕ ਲਈ, ਕਿੱਥੇ Afsana Khan ਹੁਣ ਬੋਲੇ। ਉਹਦਾ ਮਤਲਬ ਹਿਸਾਬ ਇਹ ਹੈਗਾ, ਸਾਡੇ ਕੋਲੇ ਉਹਨੇ ਬਹੁਤ ਕਲਾਕਾਰਾਂ ਨੂੰ ਨਿੰਦਣਾ। ਹੁਣ ਵੀ ਪਿੱਛੇ ਜਿਹੇ ਵੀ ਉਹ ਕਹਿ ਰਹੀ ਆ ਜੀ ਕਈ ਸਿੰਗਰ ਏਦਾਂ ਬਾਊਂਸਰ ਬਣ ਗਏ, ਬਾਊਂਸਰ ਚੱਕ ਲਏ, ਫਲਾਨਾ ਚੱਕ ਲਏ। ਅਫਸਾਨਾ ਨੇ ਉਹਦਾ ਖਹਿੜਾ ਪਿੱਛੇ ਛੱਡਿਆ। ਉਹ ਘਰੇ ਆ ਕੇ ਸਾਨੂੰ ਤਾਂ ਮਤਲਬ ਉਹਨੇ ਤਾਂ ਲੜਾ ਲੜਨ ਲੜਾਉਣ ਵਾਲੇ ਕਰਤਾ। ਕਹਿੰਦੀ ਤੁਸੀਂ, ਕਹਿੰਦੀ ਤੂੰ ਆਪਦੀਆਂ ਭੈਣਾਂ ਨੂੰ ਨਾ ਰੱਖਿਆ ਕਰ ਘਰੇ। ਤਾਂ ਕਰੀਏ ਨਾ ਜਿਹਦਾ ਕਰੀਏ, ਸਾਡੇ ਤਾਂ ਉਹੀ ਜੜ੍ਹਾਂ 'ਚ ਬਹਿੰਦੇ ਆ। ਪਤਾ ਨਹੀਂ ਅਸੀਂ ਕੀ ਮਾੜਾ ਕੀਤਾ। ਹੁਣ ਵਿਚਾਰੀ ਨੂੰ ਜਿਉਂ ਲੱਗੀ ਭੰਡਣ, ਉਹ ਤਾਂ ਜੀ ਐਡਾ ਮੂੰਹ ਹੋ ਗਿਆ ਉਹਦਾ ਫਲਾਨਾ, ਪਤਾ ਹੀ ਲੱਗ ਜਾਂਦਾ।
ਜਦੋਂ ਬਾਦਲ ਸਾਹਿਬ ਲੰਘਦਾ, ਚਲੋ ਰੁਕਣਾ ਤਾਂ ਹੁੰਦਾ ਹੀ ਸੀਗਾ, ਉੱਥੇ ਪੁਲਿਸ ਵਾਲੇ ਪਹਿਲਾਂ ਹੀ ਕਹਿ ਦਿੰਦੇ ਸਾਈਡ ਤੇ ਹੋ ਜਾਓ, ਸਾਈਡ ਤੇ ਹੋ ਜਾਓ।
ਹੂੰ ਹੂੰ
ਤੇ ਮੇਰਾ ਦਾਦਾ ਡਾਹਣੀ ਜੀ ਤੋੜ ਕੇ ਨਾ ਉੱਥੋਂ ਮਤਲਬ ਨਿੰਮ ਦੀ ਐਂ ਕਰਕੇ ਹਰੀ ਜੀ ਝੰਡੀ ਜੀ ਕਰ ਦਿੰਦੇ ਸੀਗੇ, ਤੇ ਬਾਦਲ ਸਾਹਿਬ ਨੇ ਉੱਥੇ ਹੀ ਬ੍ਰੇਕ ਲਾ ਲੈਣੇ ਸੀ।
ਹਾਂ ਹਾਂ
ਇੱਕ ਡੀਐਸਪੀ ਸੀਗਾ ਲੰਬੀ, ਤੇ ਦਾਦੇ ਨੂੰ ਕਹਿੰਦਾ, ਬੁੜਿਆ ਕਹਿੰਦਾ ਸਾਈਡ ਤੇ ਹੋ ਜਾ, ਇੱਥੇ ਸਾਹਿਬ ਨੇ ਲੰਘਣਾ ਗਾ।
ਹੂੰ
ਹੁਣ ਕਿਸੇ ਨੂੰ ਕੀ ਪਤਾ ਹੁੰਦਾ ਕਿੰਨੀ ਕੀ ਕਿਸੇ ਦੀ ਉਹ ਆ ਪਹੁੰਚ ਆ ਨਾ।
ਹੂੰ ਹੂੰ
ਤੇ ਉਹਨਾਂ ਨੇ ਕੀ ਕੀਤਾ, ਉਹ ਡਾਹਣੀ ਜੀ ਤੋੜ ਕੇ ਉਹਨਾਂ ਨੇ ਰੋਕ ਲਿਆ, ਬਾਦਲ ਸਾਹਿਬ ਨੇ ਬ੍ਰੇਕ ਮਾਰ ਲਏ, ਗੱਡੀਆਂ ਰੁਕ ਗਈਆਂ।
ਹੂੰ
ਉਹ ਕਹਿੰਦਾ ਜੀ ਸਾਨੂੰ ਪਹਿਲਾਂ ਇਹ ਦੱਸੋ, ਡੀਐਸਪੀ ਸਾਹਿਬ ਕਹਿੰਦੇ ਵੀ ਆਹ ਡਾਹਣੀ ਚ ਇਹੋ ਜਿਹਾ ਕੀ ਜਾਦੂ ਆ ਜਿਹੜਾ ਤੁਹਾਨੂੰ ਦੇਖ ਕੇ ਵੀ ਐਡੇ ਵੱਡੇ ਹਨਾ ਮੁੱਖ ਮੰਤਰੀ ਰੁਕ ਗਏ।
ਹੂੰ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਬਾਦਲ ਪਿੰਡ ਸਿਆਸਤ ਦੇ ਵਿੱਚ ਵੀ ਮੋਹਰੀ ਰਿਹਾ ਹੈ ਤੇ ਜੇ ਗਾਇਕੀ ਦੀ ਗੱਲ ਕਰੀਏ ਤਾਂ ਉੱਥੋਂ ਇੱਕ ਐਸਾ ਪਰਿਵਾਰ ਉੱਠਿਆ ਜਿਸ ਦੀ ਗਾਇਕੀ ਦੇ ਵਿੱਚ ਪੂਰੀ ਧੂਮ ਮਚੀ ਹੋਈ ਹੈ। ਚਾਹੇ ਸੀਰਾ ਖਾਨ ਬਾਦਲ ਸਾਹਿਬ ਹੋਣ, ਚਾਹੇ ਉਹਨਾਂ ਦੀਆਂ ਬੇਟੀਆਂ Afsana Khan, ਜਾਂ ਫਿਰ ਉਹਨਾਂ ਦੇ ਬੇਟੇ ਹੋਣ ਖੁਦਾ ਬਖਸ਼ ਲਾਡਲਾ ਪੁੱਤ ਉਹਨਾਂ ਦਾ ਵਿਦੇਸ਼ ਦੇ ਵਿੱਚ ਰਹਿੰਦਾ। ਸੋ ਕਮਾਲ ਦਾ ਇਹ ਪਰਿਵਾਰ ਹੈ, ਕਮਾਲ ਦੀ ਇਹਨਾਂ ਕੋਲੇ ਗਾਇਕੀ ਹੈ ਤੇ ਅੱਜ ਇਸੇ ਪਰਿਵਾਰ ਦੇ ਵਿੱਚੋਂ Afsana Khan ਦੀ ਭੈਣ ਰਫਤਾਰ ਕੌਰ ਸਾਡੇ ਕੋਲੇ ਪਹੁੰਚੀ ਹੋਈ ਹੈ। ਗੱਲਬਾਤ ਕਰਦੇ ਹਾਂ, ਬਹੁਤ ਗੇੜੇ ਜੇ ਕਢਾ ਕੇ ਸਮਾਂ ਅਸੀਂ ਇਹਨਾਂ ਤੋਂ ਹਾਸਲ ਕਰਿਆ ਤੇ ਸਵਾਗਤ ਦੇ ਨਾਲ ਅੱਜ ਸਟੂਡੀਓ ਆਏ ਹੋਏ ਨੇ, ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਰਫਤਾਰ, ਕੀ ਹਾਲ ਚਾਲ ਨੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ, ਤੁਸੀਂ ਦੱਸੋ?
ਕਿਵੇਂ ਜ਼ਿੰਦਗੀ ਕਿਵੇਂ ਚੱਲਦੀ ਹੈ? ਰਫਤਾਰ ਨਾਲ ਹੀ ਚੱਲਦੀ ਹੈ ਕਿ ਸਲੋ ਸਲੋ ਚੱਲਦੀ ਹੈ?
ਮੇਰਾ ਨਾਮ ਰਫਤਾਰ ਆ, ਪਰ ਜ਼ਿੰਦਗੀ ਡਾਵਾਂਡੋਲ ਜੀ ਚੱਲੀ ਜਾਂਦੀ ਹੈ।
ਇਹ ਕਾਰਨ ਕੀ ਹੈ?
ਕਾਰਨ ਬਸ ਇਹ ਹੈਗਾ ਗਾ, ਕੁਛ ਤਾਂ ਥੋੜ੍ਹਾ ਛੋਟੀ ਉਮਰ 'ਚ ਮੈਰਿਜ ਹੋ ਗਈ ਸੀ ਪਲੱਸ ਟੂ ਤੋਂ ਬਾਅਦ, ਅਤੇ ਕੁਛ ਥੋੜ੍ਹਾ ਜਿਹਾ ਘਰ ਦੇ ਹਾਲਾਤ ਇੱਦਾਂ ਸੀਗੇ ਪਾਪੇ ਦੀ ਡੈਥ ਤੋਂ ਬਾਅਦ, ਅਤੇ ਮੰਮੀ ਨੇ ਬੜਾ ਸਟਰਗਲ ਕੀਤਾ, ਅਤੇ ਮਤਲਬ ਉਸ ਤਰੀਕੇ ਨਾਲ ਹੁਣ ਤਾਂ ਚਲੋ ਸ਼ੁਕਰ ਆ ਪਰਮਾਤਮਾ ਦਾ, ਬ੍ਰਦਰ ਵਧੀਆ ਗਾਉਂਦਾ, ਸਿਸਟਰ ਗਾਉਂਦੇ ਆ, ਉਹਨਾਂ ਦੇ ਸਿਰ 'ਤੇ ਐਸ਼ ਕਰੀ ਜਾਂਦੇ ਆ।
ਹੂੰ ਠੀਕ ਹੈ। ਹੂੰ ਹੂੰ ਹੂੰ
ਪਰ ਆਪਦੇ ਥੋੜ੍ਹੇ ਅੰਦਰੋਂ ਜਿਹੜੇ ਆ ਮਤਲਬ ਕੋਈ ਆਪਣੀ ਪਰਸਨਲ ਹੈਗੀ ਆ ਲਾਈਫ, ਉਹ ਮੇਰੀ ਥੋੜ੍ਹੀ ਜਿਹੀ ਬਹੁਤ ਟੈਨਸ਼ਨ ਆਈਆਂ 'ਚ ਚੱਲ ਰਹੀ ਹੈ।
ਹੂੰ ਹਾਂ। ਅੱਛਾ, ਮੈਂ ਚਲੋ ਹੋਰ ਵੀ ਗੱਲਾਂ ਕਰਨੀਆਂ ਸੀ, ਪਰ ਇਹ ਕਿਵੇਂ ਹੋ ਜਾਂਦਾ ਹੈ? ਇੱਕ ਚੰਗਾ ਹਰ ਬੰਦਾ ਚਾਹੁੰਦਾ ਹੁੰਦਾ ਵੀ ਉਹਦੀ ਜਿਹੜੀ ਜ਼ਿੰਦਗੀ ਹੈ ਉਹ ਜਦੋਂ ਵੀ ਆਪਦੇ ਪੇਕੇ ਆਵੇ ਤਾਂ ਚਾਵਾਂ ਦੇ ਨਾਲ ਆਵੇ। ਕਿਸੇ ਦਾ ਜੀਅ ਨਹੀਂ ਕਰਦਾ ਹੁੰਦਾ ਪੇਕਿਆਂ ਦਾ ਘਰ ਮੱਲਣ ਨੂੰ, ਬਹੁਤ ਔਖਾ ਹੁੰਦਾ ਜਿਹੜਾ ਮਾਂ ਪਿਓ ਤੁਹਾਨੂੰ ਚਾਵਾਂ ਦੇ ਨਾਲ ਵਿਆਹੁੰਦਾ, ਫਿਰ ਉਸੇ ਹੀ ਘਰੇ ਦੇ ਵਿੱਚ ਆ ਜਾਂਦੇ ਹੋ, ਰੌਲੇ ਝਗੜੇ।
ਹਾਂਜੀ
ਇਹ ਜ਼ਿੰਦਗੀ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਝਮੇਲੇ ਪਏ, ਰਫਤਾਰ ਕਿਵੇਂ ਜੇ ਹੁੰਦਾ ਹੈ ਸਾਰਾ ਕੁਝ? ਕਿਉਂ ਲੱਗਦਾ ਵੀ ਇੱਕ ਮੈਂ ਮੇਰੇ ਮਨ 'ਚ ਨਾ ਬਹੁਤ ਸਵਾਲ ਆਉਂਦਾ ਹੁੰਦਾ ਸੀ ਜਦੋਂ ਤੁਹਾਡੀ ਮੈਂ ਕਦੇ ਵੇਖਣਾ ਵੀ ਯਾਰ ਰਫਤਾਰ ਆਪਣੀ ਵੀ ਗਲਤੀ ਮੰਨਦੀ ਹੈ ਇਸ ਚੀਜ਼ 'ਚ, ਵੀ ਮੇਥੋਂ ਵੀ ਕੁਝ ਗਲਤੀਆਂ ਹੋਈਆਂ, ਇਨਸਾਨ ਐ ਤਾਂ ਹੈ ਨਹੀਂ ਵੀ ਪੂਰਾ ਹੋਊਗਾ।
ਹਾਂਜੀ ਹਾਂਜੀ। ਗਲਤੀ ਮਤਲਬ ਅੱਜ ਤੱਕ ਕਦੇ ਜਦੋਂ ਕੁਆਰੇ ਸੀ ਜਾਂ ਵਿਆਹੇ ਗਏ, ਕੋਈ ਇੱਦਾਂ ਦਾ ਮੌਕਾ ਤਾਂ ਨਹੀਂ ਦਿੱਤਾ ਹੈਗਾ ਵੀ ਘਰਦਿਆਂ ਨੂੰ ਵੀ ਮਤਲਬ ਉਹ ਹੋਵੇ, ਅਤੇ ਪਰ ਗਲਤੀ ਥੋੜ੍ਹਾ ਜਿੱਥੇ ਮੇਰੀ ਮੈਰਿਜ ਹੋਈ ਸੀਗੀ ਅਤੇ ਉਹ ਮੁੰਡਾ ਥੋੜ੍ਹਾ ਜਿਹਾ ਕੰਮਕਾਰ ਵੀ ਨਹੀਂ ਕੋਈ ਕਰਦਾ ਸੀਗਾ, ਬਸ ਥੋੜ੍ਹਾ ਖਾਂਦਾ ਪੀਂਦਾ ਸੀਗਾ ਕੁਛ ਅਤੇ ਕੁੱਟਮਾਰ ਜੀ ਮੁੜ ਕੇ ਉਦੋਂ ਨਹੀਂ ਚੱਲੀ ਜਾਂਦੀ ਬੇਟੇ ਤੋਂ ਬਾਅਦ।
ਹੂੰ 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 ਹੂੰ
ਅਤੇ ਇਹਨਾਂ ਗੱਲਾਂ ਕਰਕੇ, ਨਿੱਕੀਆਂ ਨਿੱਕੀਆਂ ਗੱਲਾਂ ਪਿੱਛੇ ਅਤੇ ਜਿਵੇਂ ਘਰਾਂ ਦੇ ਵਿੱਚ ਆਪਣੇ ਉਹੀ ਚੱਲੀ ਜਾਂਦਾ ਗਾ।
ਹੂੰ ਡਿਸਪਿਊਟ।
ਅਤੇ ਹਾਂਜੀ, ਤਿੰਨ ਚਾਰ ਸਾਲ ਹੋ ਗਏ ਸੀ ਮੇਰੀ ਮਤਲਬ ਮੈਰਿਜ ਹੋਈ ਨੂੰ, ਦੋ ਤਿੰਨ ਸਾਲ ਮੈਂ ਉੱਥੇ ਰਹੀ ਹਾਂ ਜੋ ਬੇਟਾ ਹੋ ਗਿਆ।
ਹੂੰ ਠੀਕ।
ਉਦੋਂ ਬਾਅਦ ਮੈਂ ਫਿਰ ਮੰਮੀ ਹੋਰਾਂ ਕੋਲ ਆ ਗਈ। ਥੋੜ੍ਹੇ ਘਰ ਦੇ ਹਾਲਾਤ ਇੱਦਾਂ ਦੇ ਸੀਗੇ ਕਿ ਮੰਮੀ ਕੰਮ ਕਰਦੇ ਸੀਗੇ, ਜਿੱਦਾਂ ਪਤਾ ਹੀ ਆ ਸਾਰਿਆਂ ਨੂੰ ਪਤਾ ਹੈਗਾ ਵੀ ਹੈ ਨਾ, ਮਤਲਬ ਕਾਫੀ ਲੋਕਾਂ ਦੇ ਘਰਾਂ ਦੇ ਵਿੱਚ, ਜਿੱਦਾਂ ਕਿ ਆਪਣੇ ਬਾਦਲ ਸਾਹਿਬ ਕੇ ਘਰੇ ਕੰਮ ਕਰਦੇ ਸੀ ਜਾਂ ਗੁਰਦੁਆਰੇ ਦੇ ਵਿੱਚ।
ਹੂੰ ਠੀਕ ਹੈ। ਹੂੰ ਹੂੰ ਹੂੰ
ਪਾਪੇ ਦੀ ਡੈਥ ਤੋਂ ਬਾਅਦ ਸਾਡੇ ਇਹ ਮਾਹੌਲ ਬਣ ਗਿਆ।
ਠੀਕ ਹੈ।
ਅਤੇ ਉਹ ਤੋਂ ਬਾਅਦ ਮੇਰੀਆਂ ਭੂਆ ਹਰੀਆਂ ਸੀਗੀਆਂ, ਉਹਨਾਂ ਨੇ ਸਾਡਾ ਜੀਣਾ ਹਰਾਮ ਕਰਤਾ ਸੀਗਾ।
ਹੂੰ ਠੀਕ ਹੈ।
ਅਤੇ ਫਿਰ ਉਹ ਵਿਆਹ ਵੀ ਹੋ ਗਿਆ, ਚਲੋ ਉਹਨਾਂ ਦੇ ਉਸ ਕਰਕੇ ਥੋੜ੍ਹਾ ਜਿਹਾ ਉਹਨਾਂ ਦਾ ਮ- ਉਹਨਾਂ ਦੀ ਸਪੋਰਟ ਨਾਲ ਹੀ ਜਿਹੜਾ ਮੇਰਾ ਹਸਬੈਂਡ ਸੀਗਾ, ਉਹਨਾਂ ਦੇ ਮਗਰ ਲੱਗ ਕੇ ਮਤਲਬ ਮੇਰੇ ਨਾਲ ਕੁੱਟਮਾਰ ਅਤੇ ਝਗੜੇ ਝੁਗੜੇ ਜਿਹੇ ਕਰਨ ਲੱਗ ਗਿਆ ਸੀ ਕਾਫੀ।
ਹੂੰ ਹੂੰ ਹੂੰ
ਉਹਦੇ ਕਰਕੇ ਮੇਰਾ ਜ਼ਿਆਦਾ ਗੱਲ ਵੱਧਦੀ ਵੱਧਦੀ ਵਧੀ ਗਈ ਇੱਦਾਂ।
ਹੂੰ ਹੂੰ ਅੱਛਾ, ਹੁਣ ਕਿਵੇਂ ਮਨ ਦੇ ਵਿੱਚ ਆਉਂਦੀਆਂ ਨੇ ਇਹ ਚੀਜ਼ਾਂ ਕਿ ਕਿੱਥੇ ਮੈਂ ਆਪਣੇ ਸਹੁਰੇ ਘਰ ਦੇ ਵਿੱਚ ਹੋਣਾ ਸੀ? ਚਲੋ ਇਹ ਮੈਂ ਸਵਾਲ ਪੁੱਛਣਾ ਨਹੀਂ ਸੀ, ਪੁੱਛ ਲੈਣਾ। ਹੁਣ ਜਦੋਂ ਤੁਸੀਂ ਪੇਕੇ ਘਰ ਦੇ ਵਿੱਚ ਹੁੰਦੇ ਹੋ, ਕਿਉਂਕਿ ਕੁੜੀਆਂ ਦੇ ਚਾਅ ਹੁੰਦੇ ਨੇ ਵੀ ਜਦੋਂ ਕਦੇ ਕਦੇ ਕਦਾਈ ਆਉਂਦਾ, ਹੁਣ ਜਦੋਂ ਕਦੇ ਪੇਕੇ ਰਹਿੰਦੇ ਹੋ ਤਾਂ ਕਦੇ ਲੜਾਈ ਵੀ ਹੋ ਜਾਂਦੀ ਹੈ, ਮਾਂ ਕਦੇ ਝਿੜਕ ਵੀ ਦਿੰਦੀ ਹੋਣੀ ਹੈ, ਤਾਂ ਹੁਣ ਅੰਦਰੋਂ ਰੋਣਾ ਜਾਂ ਤਾਂ ਨਿਕਲਦਾ ਹੋਣਾ?
ਰੋਣਾ ਵੀ ਨਿਕਲਦਾ। ਮੈਨੂੰ ਤਾਂ ਸਾਰੇ ਘਰ ਦੇ ਵਿੱਚ ਮੈਨੂੰ ਕੋਈ ਗੱਲ ਹੋਵੇ, ਸਾਰੇ ਮੈਨੂੰ ਕਹਿੰਦੇ ਵੀ ਰਫਤਾਰ ਬਹੁਤ ਜ਼ਿਆਦਾ ਚੀਕਦੀ ਆ, ਰੌਲਾ ਪਾਉਂਦੀ ਆ।
ਹੂੰ
ਪਰ ਉੱਥੇ ਇਹ ਆ ਵੀ ਚਲੋ ਲੜ ਭਿੜ ਕੇ ਇੱਕੋ ਜਿਹੇ ਹੋ ਜਾਂਦੇ ਆ ਅਤੇ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਗੀ ਮਤਲਬ ਵੀ ਕੋਈ ਪਰਿਵਾਰ ਨਾਲ ਕੋਈ ਉਹ ਚੀਜ਼ ਹੋਵੇ, ਕਿਉਂਕਿ ਆ ਮਾਂ ਪਿਓ ਤਾਂ ਚਲੋ ਝਿੜਕਦਾ ਹੀ ਆ, ਭੈਣ ਭਰਾ ਨਾਲ ਵੀ ਚਲੋ ਲੜ ਕੇ ਉੱਦਾਂ ਦੇ ਹੋ ਜਾਂਦੇ ਆ।
ਹੂੰ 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 ਨਹੀਂ ਪਰ ਹਾਂਜੀ ਹਾਂਜੀ
ਪਰ ਪਰ ਇੱਦਾਂ ਨਹੀਂ ਹੈਗਾ ਗਾ ਕਿ ਕੋਈ ਸਾਡੀ ਬਹੁਤ ਜ਼ਿਆਦਾ ਇੱਦਾਂ ਕੋਈ ਇੱਦਾਂ ਭਰਾ ਭੈਣ ਭਰਾਵਾਂ ਨਾਲ, ਕਈ ਆਪਦੇ ਭੈ ਭੈਣ ਭਰਾਵਾਂ ਨਾਲ ਵੀ ਟੁੱਟੇ ਬੈਠੇ ਆ ਨਾ, ਤਾਂ ਕਰਕੇ ਵੀ ਇੱਦਾਂ ਦਾ ਕੋਈ ਉਹ ਨਹੀਂ ਹੈਗਾ, ਸਾਡਾ ਪਿਆਰ ਬਹੁਤ ਹੈਗਾ।
ਹੂੰ ਠੀਕ ਹੈ।
ਅਤੇ ਚਲੋ ਪੇਕੇ ਘਰੇ ਤਾਂ ਲੜ ਵੀ ਲਈਦਾ ਅਤੇ ਹੱਸ ਵੀ ਲਈਦਾ ਇਹ ਚੀਜ਼ਾਂ।
ਹੂੰ ਅੱਛਾ, ਕਦੇ ਇਹ ਮਹਿਸੂਸ ਹੁੰਦਾ ਵੀ ਜੇ ਅੱਜ ਮੇਰਾ ਬਾਪੂ ਹੁੰਦਾ, ਮੇਰਾ ਪਿਓ ਹੁੰਦਾ, ਤਾਂ ਕਿਸੇ ਦੀ ਮਜਾਲ ਨਹੀਂ ਸੀ ਵੀ ਰਫਤਾਰ ਨੂੰ ਘੂਰ ਵੀ ਜਾਂਦਾ? ਘਾਟ ਤਾਂ ਹੁੰਦੀ ਹੈ।
ਘਾਟ ਤਾਂ ਬਹੁਤ ਹੁੰਦੀ ਹੈਗੀ। ਮੇਰੇ ਪਾਪਾ ਮਤਲਬ ਜਿੱਦਾਂ ਅਸੀਂ ਪੰਜ ਭੈਣਾਂ, ਭਰਾ ਮੇਰਾ ਇਕੱਲਾ ਇਕੱਲਾ, ਜਿੱਦਾਂ ਕਿ ਆਪਾਂ ਇਕੱਲੇ ਮਤਲਬ ਇਹ ਕਹਿੰਦੇ ਆਪਾਂ ਵੀ ਸੁੱਖਾ ਸੁੱਖ ਸੁੱਖ ਲੈਤਾ ਹੈ ਨਾ ਅਸੀਂ ਸਾਰਿਆਂ ਨੇ।
ਹੂੰ ਹੂੰ ਹੂੰ
ਅਤੇ ਮੇਰੇ ਪਾਪਾ ਦਾਰੂ ਬੜੀ ਪੀਂਦੇ ਸੀਗੇ, ਸ਼ਰਾਬ, ਅਤੇ ਉਹਦੇ ਕਰਕੇ ਵੀ ਮਤਲਬ ਮੇਰੇ ਪਾਪਾ ਪੰਜਾਂ ਭੈਣਾਂ ਦੇ ਵਿੱਚੋਂ ਸਭ ਤੋਂ ਵੱਧ ਲਾਡਲੀ ਮੈਂ ਆ ਮੇਰੇ ਘਰ 'ਚੋਂ, ਮੇਰੇ ਪਾਪੇ ਦੀ ਵੀ ਅਤੇ ਦਾਦੇ ਦੀ ਵੀ।
ਹੂੰ ਠੀਕ ਹੈ।
ਅਤੇ ਜਿੱਦਾਂ ਕਿ ਸਾਡਾ ਭਰਾ ਕਾਫੀ ਟਾਈਮ ਬਾਅਦ ਹੋਇਆ ਸੀਗਾ, ਪੰਜਾਂ ਭੈਣਾਂ ਤੋਂ ਬਾਅਦ, ਕੋਈ ਇਹ ਨਹੀਂ ਸੀਗਾ ਵੀ ਉਹ ਮੁੰਡੇ ਨੂੰ ਜ਼ਿਆਦਾ ਪਿਆਰ ਕਰਦੇ ਸੀ, ਸਾਰਿਆਂ ਨਾਲੋਂ ਜ਼ਿਆਦਾ ਮੈਨੂੰ ਪਿਆਰ ਕਰਦੇ ਸੀਗੇ।
ਹੂੰ ਹੂੰ
ਅਤੇ ਮੈਨੂੰ ਬੜਾ ਮਹਿਸੂਸ ਹੁੰਦਾ ਜੇ ਅੱਜ ਉਹ ਹੁੰਦੇ ਤਾਂ ਚਲੋ ਸਾਡੀ ਜਿਹੜੀ ਭੈਣ ਭਰਾਵਾਂ ਦੀ ਤਰੱਕੀ ਆ, ਸਾਡਾ ਜਿਹੜਾ ਮਾਹੌਲ ਆ, ਵਧੀਆ ਖੁਸ਼ ਹੋਣਾ ਸੀਗਾ।
ਠੀਕ। ਹੂੰ ਹੂੰ ਠੀਕ ਹੈ।
ਅਤੇ ਉਦੋਂ ਵੀ ਵਧੀਆ ਮਤਲਬ ਸਾਰਾ ਪਰਿਵਾਰ ਰਹਿੰਦਾ ਸੀ, ਚਲੋ ਭੈਣਾਂ ਦਾ ਸਾਰਿਆਂ ਦਾ ਪਿਆਰ ਕਰਦੇ ਹੀ ਕਰਦੇ ਸੀਗੇ, ਪਰ ਸਭ ਤੋਂ ਵੱਧ ਮੈਨੂੰ ਕਰਦੇ ਸੀਗੇ।
ਹੂੰ
ਜਿੱਦਾਂ ਉਹ ਡਰਿੰਕ ਕਰਦੇ ਸੀਗੇ, ਉਹਨਾਂ ਨੇ ਸਾਰੀ ਰਾਤ ਮੈਨੂੰ ਲੈ ਕੇ ਤੁਰੇ ਫਿਰਨਾ, ਮੈਨੂੰ ਨਾਲ ਰੱਖਦੇ ਸੀਗੇ।
ਹੂੰ ਠੀਕ ਹੈ।
ਤੇ ਮੇਰੀਆਂ ਭੈਣਾਂ ਦੀ ਮਜਾਲ ਨਹੀਂ ਸੀ ਹੁੰਦੀ ਕਿ ਉਹ ਮੇਰੇ ਪਾਪੇ ਦੀ ਦਾਰੂ ਪੀਤੀ ਦੇ ਵਿੱਚ ਕੋਈ ਉੱਚੀ ਆਵਾਜ਼ ਨਾਲ ਗੱਲ ਕਰ ਜਾਣ ਜਾਂ ਉਹਨਾਂ ਦੇ ਸਾਹਮਣੇ ਕੋਲ ਦੀ ਲੰਘ ਜਾਣ, ਮਤਲਬ ਇੰਨਾ ਡਰ ਸੀਗਾ।
ਹੂੰ ਹੂੰ
ਤੇ ਮੈਂ ਹੀ ਸੀ ਇਕੱਲੀ ਵੀ ਜਿਹੜੀ ਮੈਂ ਡਰਦੀ ਨਹੀਂ ਸੀ, ਤੇ ਮੈਨੂੰ ਇੱਦਾਂ ਮਤਲਬ ਮੋਢਿਆਂ ਤੇ ਰੱਖੀ ਰੱਖਦੀ ਸੀ ਸਾਰਾ ਦਿਨ।
ਹੂੰ ਅੱਛਾ ਅੱਛਾ, ਜਦੋਂ ਤੁਹਾਡੇ ਘਰ ਦੇ ਮੈਂ ਭੈਣਾਂ ਦੇ ਨਾਂ ਸੁਣਦਾ, ਕਿਸੇ ਦਾ ਨਾਂ ਰੱਜੀ ਆ, ਕਿਸੇ ਦਾ ਨਾਂ ਰ- ਉਹ ਕੱਚਾ ਨਾਮ ਤੁਸੀਂ ਜੋ ਘਰ ਚ ਲੈਂਦੇ ਹੋ?
ਰਜੀਆ। ਕੱਚਾ ਨਾਮ ਮੇਰੀ ਜਿਹੜੀ ਭੈਣ ਆ ਨਾ, ਇੱਕ ਤਾਂ ਵੱਡੀ ਭੈਣ ਆ, ਮੈਂ ਤੁਹਾਨੂੰ ਸਾਰੀਆਂ ਗਿਣਾਉਣੀ ਆ, ਸਾਰੇ ਕਨਫਿਊਜ਼ ਆ ਵੀ ਕੌਣ ਵੱਡੀ ਹੈ, ਸ਼ਾਇਦ ਅਫਸਾਨਾ ਵੱਡੀ ਹੈ, ਸਾਰਿਆਂ ਨੂੰ ਇਹ ਲੱਗਦਾ।
ਹੂੰ ਜੀ। ਠੀਕ ਹੈ।
ਤੇ ਇੱਕ ਮੇਰੇ ਸਭ ਤੋਂ ਵੱਡੇ ਸਿਸਟਰ ਹੈਗੇ ਆ ਨੀਤੂ।
ਠੀਕ ਹੈ।
ਉਸ ਤੋਂ ਬਾਅਦ ਆਉਂਦੇ ਰਜੀਆ, ਉਹਦਾ ਨਾਮ ਹੈਗਾ ਮਿੱਡੀ, ਛੋਟਾ ਕਰ ਦੇਣਾ।
ਠੀਕ ਠੀਕ ਹੈ। ਠੀਕ ਹੈ।
ਤੇ ਫਿਰ ਉਸ ਤੋਂ ਬਾਅਦ ਆਉਂਦੇ ਰਮਨ, ਉਹਦਾ ਨਾਮ ਹੈਗਾ ਮੁੰਨੀ।
ਠੀਕ ਠੀਕ ਹੈ।
ਫਿਰ ਆਉਣੀ ਆ ਮੈਂ, ਮੇਰਾ ਨਾਮ ਰਫਤਾਰ ਤੇ ਮੈਨੂੰ ਰੁੱਕੀ ਵੀ ਕਹਿ ਦਿੰਦੇ ਆ ਘਰੇ।
ਠੀਕ। ਹੂੰ ਠੀਕ ਹੈ।
ਫਿਰ ਆਉਂਦਾ ਅਫਸਾਨਾ ਦਾ, ਉਹਨਾਂ ਦਾ ਨਾਮ ਘਰ ਦਾ ਹੈਗਾ ਪੱਪੂ।
ਠੀਕ ਹੈ।
ਤੇ ਹੋਰ ਵੀ ਕਾਫੀ ਨਾਮ ਆ, ਫਨੀ ਜਿਹੇ ਨਾਮ ਆ, ਤੇ ਉਹ ਮੇਰੇ ਪਾਪੇ ਹਰੇ ਲੈਂਦੇ ਹੁੰਦੇ ਸੀਗੇ ਚ ਪਿਆਰ ਨਾਲ।
ਅੱਛਾ। ਅੱਛਾ, ਖੁਦਾ ਬਖਸ਼ ਦਾ ਕੀ ਕਹਿੰਦੇ ਹੁੰਦੇ ਹੋ ਫਿਰ?
ਖੁਦਾ ਬਖਸ਼ ਦਾ ਨਾਮ ਹੈਗਾ ਖੁਦਾ ਬਖਸ਼, ਤੇ ਉਹਨੂੰ ਅਸੀਂ ਕਹਿੰਦੇ ਆ ਥਾਲੀ।
ਹੂੰ।